ਦੇਖੋ, ਅੱਜ ਸਾਡੇ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਜੀ ਔਰ ਸੀਨੀਅਰ ਲੀਡਰਸ਼ਿਪ ਸਾਡੇ ਮਾਨਯੋਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਔਰ ਐਲਓਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਵੱਲੋਂ ਵੈਸੇ ਵੀ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਕਿ ਜਦੋਂ ਵੀ ਹਾਊਸ ਦੀ ਕੋਈ ਮੀਟਿੰਗ ਹੁੰਦੀ ਹੈ, ਉਸ ਤੋਂ ਪਹਿਲਾਂ ਪਾਰਟੀ ਲੈਵਲ ਤੇ ਇੱਕ ਮੀਟਿੰਗ ਹੁੰਦੀ ਹੈ। ਪ੍ਰਧਾਨ ਜੀ ਨੂੰ ਉਹਨਾਂ ਨੇ ਉੱਪਰੋਂ ਸੀਨੀਅਰ ਲੀਡਰਸ਼ਿਪ ਨੇ ਕਿਹਾ ਸੀ ਕਿ ਸਾਰੇ ਕਾਉਂਸਲਰਸ ਨੂੰ ਇਕੱਠੇ ਕਰਕੇ, ਕਿਉਂਕਿ ਪਹਿਲੀ ਮੀਟਿੰਗ ਆ ਕੱਲ੍ਹ ਜਿਹੜੀ ਸਾਡੀ ਕਾਰਪੋਰੇਸ਼ਨ ਦੀ ਬਜਟ ਮੀਟਿੰਗ ਹੋਣ ਜਾ ਰਹੀ ਹੈ, ਮੈਂ ਉਸ ਤੇ ਅਸੀਂ ਅੱਜ ਕਾਉਂਸਲਰ ਸਾਹਿਬਾਨਾਂ ਸਾਰਿਆਂ ਨੇ ਇਕੱਠੇ ਹੋ ਕੇ ਸਲਾਹ ਵੀ ਕੀਤੀ ਹੈ। ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜਾ ਇਹ ਜਾਅਲੀ ਮੇਅਰ ਇੱਥੇ ਬੈਠਾ ਹੈ ਅੰਮ੍ਰਿਤਸਰ ਸ਼ਹਿਰ 'ਚ, ਇਸ ਗੁਰੂ ਦੀ ਨਗਰੀ ਤੇ ਜਿਹੜਾ ਜਾਅਲੀ ਮੇਅਰ ਆਮ ਆਦਮੀ ਪਾਰਟੀ ਵੱਲੋਂ ਥੋਪਿਆ ਗਿਆ ਹੈ, ਅਸੀਂ ਉਹਨੂੰ ਆਪਣਾ ਮੇਅਰ ਮੰਨਦੇ ਹੀ ਨਹੀਂ। ਇਹਦੇ ਕੋਲ ਕੋਈ ਰਾਈਟ ਨਹੀਂ ਹੈ ਮੀਟਿੰਗ ਬੁਲਾਉਣ ਦਾ, ਇਹਦੇ ਕੋਲ ਕੋਈ ਰਾਈਟ ਨਹੀਂ ਹੈ ਬਜਟ ਦੀ ਮੀਟਿੰਗ ਕਰਨ ਦਾ, ਕਿਉਂਕਿ ਇਹ ਸਾਡਾ ਜਿਹੜਾ ਕੇਸ ਹੈ ਉਹ ਮਾਨਯੋਗ ਹਾਈ ਕੋਰਟ 'ਚ ਚੱਲ ਰਿਹਾ ਹੈ, ਕੇਸ ਪੈਂਡਿੰਗ ਹੈ। ਅਸੀਂ ਇਹਨੂੰ ਆਪਣਾ ਮੇਅਰ ਮੰਨਦੇ ਹੀ ਨਹੀਂ। ਜਿਸ ਤਰੀਕੇ ਦੇ ਨਾਲ ਪਿਛਲੇ 2-2.5 ਸਾਲ ਇਲੈਕਸ਼ਨ ਨਹੀਂ ਹੋਈ ਔਰ ਉਦੋਂ ਵੀ ਕਾਰਪੋਰੇਸ਼ਨ ਚੱਲਦੀ ਰਹੀ, ਉਦੋਂ ਵੀ ਸਾਡੇ ਕਾਰਪੋਰੇਸ਼ਨ ਦੇ ਜਿੰਨੇ ਵੀ ਮੁਲਾਜ਼ਮ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਰਹੀਆਂ ਔਰ ਜਿਹੜੀ ਇੰਪੋਰਟੈਂਟ ਚੀਜ਼ਾਂ ਸੀ ਉਹਦੇ ਵਾਸਤੇ ਸਰਕਾਰ ਆਪਣੇ ਲੈਵਲ ਤੇ ਬਜਟ ਪਾਸ ਕਰ ਸਕਦੀ ਆ ਔਰ ਉਹਨੂੰ ਆਂਦਾ ਰਿਹਾ ਔਰ ਕੰਮ ਚੱਲਦਾ ਰਿਹਾ। ਅਸੀਂ ਚਾਹੁੰਦੇ ਸੀ ਕਿ ਜਿੰਨੀ ਦੇਰ ਤੱਕ ਮਾਨਯੋਗ ਹਾਈ ਕੋਰਟ ਤੋਂ ਸਾਡਾ ਡਿਸੀਜਨ ਫਾਈਨਲ ਨਹੀਂ ਹੁੰਦਾ, ਉੱਥੋਂ ਜੋ ਵੀ ਫੈਸਲਾ ਨਹੀਂ ਹੁੰਦਾ, ਉਨੀ ਦੇਰ ਇਹ ਬਜਟ ਮੀਟਿੰਗ ਬੁਲਾਉਣ ਦਾ ਇਹਦਾ ਕੋਈ ਰਾਈਟ ਨਹੀਂ ਸੀ।
ਸੋ ਵਿਕਾਸ
ਸਰ, ਉਹ ਤੇ ਓਨੈਸਟ, ਉਹ ਕਹਿੰਦੇ ਜੀ ਕਿ ਅਸੀਂ ਤੇ ਇਮਾਨਦਾਰੀ ਨਾਲ ਮੇਅਰ ਬਣੇ ਆ ਜੀ। ਉਹ ਕਹਿੰਦੇ ਅਸੀਂ ਤੇ ਇਮਾਨਦਾਰੀ ਨਾਲ ਮੇਅਰ ਬਣੇ ਆ। ਉਹ ਕਹਿੰਦੇ ਅਸੀਂ ਤੇ ਇਮਾਨਦਾਰੀ ਨਾਲ ਮੇਅਰ ਬਣੇ ਆ, ਸਾਨੂੰ ਕੌਣ ਚੈਲੰਜ ਕਰਦਾ ਪਿਆ?
ਸੁਮਿਤ ਜੀ, ਤੁਸੀਂ ਦੇ ਚੈਨਲਾਂ ਵਾਲਿਆਂ ਨੇ, ਬੜੇ ਹੋਰ ਵੀ ਚੈਨਲਾਂ ਨੇ ਉਹ ਤੇ ਟੈਲੀਕਾਸਟ ਹੀ ਕਰਤਾ, ਉਹਦੇ 'ਚ ਤੁਸੀਂ ਆਪ ਹੀ ਵੇਖ ਲਿਆ ਕਿ ਕਿਸ ਤਰੀਕੇ ਨਾਲ ਇਹ ਮੇਅਰ ਬਣੇ ਨੇ। ਨਾ ਇਹਨਾਂ ਨੇ ਸਹੁੰ ਚੁੱਕੀ, ਨਾ ਹੀ ਇਹਨਾਂ ਨੇ ਉੱਥੇ ਕੋਈ ਪ੍ਰੋਸੈਸ ਅਡਾਪਟ ਕੀਤਾ ਮੇਅਰ ਦਾ, ਔਰ ਸਿਰਫ 2-2.5 ਮਿੰਟ ਦੇ ਅੰਦਰ ਅੰਦਰ ਸਾਰਾ ਹੀ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੀ ਇਲੈਕਸ਼ਨ ਇਹਨਾਂ ਨੇ ਪ੍ਰੋਸੈਸ ਕੰਪਲੀਟ ਕਰ ਦਿੱਤਾ। ਤੁਸੀਂ ਸਾਰਿਆਂ ਨੇ ਦੇਖ ਹੀ ਲਿਆ, ਹੁਣ ਤੇ ਕੋਈ ਝੂਠ ਨਹੀਂ ਰਹਿ ਗਿਆ। ਅੱਗੇ ਤੇ ਲੋਕੀ ਸਮਝਦੇ ਹੋਣਗੇ ਸ਼ਾਇਦ ਅਸੀਂ ਗੱਲਾਂ ਕਰਦੇ ਪਏ ਹਾਂ, ਹੁਣ ਤੇ ਉਹ ਵੀਡੀਓ ਵਾਇਰਲ ਹੋ ਗਈ ਚੈਨਲਾਂ 'ਚ, ਓਪਨ ਹੋ ਗਿਆ, ਉਹਦੇ 'ਚ ਸਰੇਆਮ ਕਲੀਅਰ ਹੋ ਗਿਆ ਕਿ ਇੱਥੇ ਕੋਈ ਵੀ ਇਲੈਕਸ਼ਨ ਨਾਮ ਦਾ ਪ੍ਰੋਸੈਸ ਨਹੀਂ ਕੀਤਾ ਗਿਆ।
ਵਿਕਾਸ ਜੀ, 27 ਜਨਵਰੀ ਨੂੰ ਮੇਅਰ ਬਣਿਆ ਸੀ, 2 ਮਹੀਨੇ ਹੋ ਗਏ ਆ, ਬਜਟ ਦੀ ਮੀਟਿੰਗ ਹੋ ਰਹੀ ਹੈ, ਉਸ ਤੋਂ ਪਹਿਲਾਂ ਕੀ ਹਾਊਸ ਦੀ ਮੀਟਿੰਗ ਨਹੀਂ ਹੋਣੀ ਚਾਹੀਦੀ ਸੀ?
ਬਿਲਕੁਲ, ਦੇਖੋ, ਜਦੋਂ ਵੀ ਬਜਟ ਮੀਟਿੰਗ ਕਾਲ ਹੁੰਦੀ ਹੈ, ਉਸ ਤੋਂ ਪਹਿਲਾਂ ਮੇਅਰ, ਵੈਸੇ ਤਾਂ ਮੇਅਰ ਹੈ ਹੀ ਨਹੀਂ, ਪਰ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਚਾਹੀਦਾ ਸੀ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਸੱਦ ਲੈਂਦੇ, ਕੌਂਸਲਰਾਂ ਨੂੰ ਸੱਦ ਕੇ ਡਿਸਕਸ ਕਰਦੇ ਕਿ ਇਹ ਗੁਰੂ ਦੀ ਨਗਰੀ ਵਾਸਤੇ ਅਸੀਂ ਬਜਟ ਰੱਖਣ ਜਾ ਰਹੇ ਹਾਂ ਜਾਂ ਅਸੀਂ ਬਜਟ ਪੇਸ਼ ਕਰਨਾ ਚਾਹੁੰਦੇ ਹਾਂ, ਤੁਹਾਡਾ ਇਸ ਸਾਰੇ ਨਾਲ ਡਿਸਕਸ ਕੀਤਾ ਜਾਂਦਾ ਹੈ। ਔਰ ਹਮੇਸ਼ਾ ਹੀ ਹੁੰਦਾ ਹੈ ਕਿ ਕਿਸੇ ਨੂੰ ਕੋਈ ਨਹੀਂ ਬੁਲਾਇਆ ਗਿਆ ਔਰ ਨਾ ਹੀ ਕਿਸੇ ਨਾਲ ਕੋਈ ਪੁੱਛਗਿੱਛ ਹੋਈ ਹੈ। ਇਹਨਾਂ ਨੇ ਆਪਣੀ ਮਰਜ਼ੀ ਨਾਲ ਪਿਛਲੇ ਬਜਟ ਤੋਂ ਕਾਪੀ ਪੇਸਟ ਕਰਕੇ ਬਜਟ ਪੇਸ਼ ਕਰਨ ਦੀ, ਇਹਨਾਂ ਨੇ ਜਿਹੜਾ ਸਾਨੂੰ ਏਜੰਡਾ ਭੇਜਿਆ, ਉਹ ਕਾਪੀ ਪੇਸਟ ਕਰਕੇ ਭੇਜ ਦਿੱਤਾ।
ਤੁਸੀਂ ਕਹਿ ਰਹੇ ਹੋ ਨਾ ਕਿ ਜਿਸ ਤਰ੍ਹਾਂ ਮੀਟਿੰਗ ਇਲੀਗਲ ਹੈ, ਹੈ ਨਾ, ਕੱਲ੍ਹ, ਪਰ ਤੁਸੀਂ ਉਹਦਾ ਪਾਰਟ ਬਣਨਾ ਕੱਲ੍ਹ, ਤੇ ਤੁਹਾਡਾ ਰੋਲ ਕੀ ਰਹੇਗਾ ਉੱਥੇ?
ਦੇਖੋ ਜੀ, ਅਸੀਂ ਅਪੋਜ਼ ਕਰਾਂਗੇ, ਤਗੜੇ ਹੋ ਕੇ ਅਪੋਜ਼ ਕਰਾਂਗੇ। ਮੈਜੋਰਿਟੀ ਸਾਡੇ ਕੋਲ ਹੈ, 41 ਕੌਂਸਲਰ ਅਸੀਂ, ਮੈਜੋਰਿਟੀ 'ਚ ਅਸੀਂ ਹਾਂ।
ਅੱਜ ਉਹ ਜਿਸ ਚੇਅਰ ਤੇ ਉਹ ਜਾਅਲੀ ਮੇਅਰ ਬੈਠ ਰਿਹਾ, ਉੱਥੇ ਇਹਦਾ ਕੋਈ ਰਾਈਟ ਨਹੀਂ। ਉੱਥੇ ਕਾਂਗਰਸ ਦਾ ਮੇਅਰ ਬੈਠਣ ਜਾ ਰਿਹਾ ਸੀ।
ਜੇ ਤੁਸੀਂ ਕੱਲ੍ਹ ਕੁਛ ਉੱਥੇ ਨਹੀਂ ਕੋਈ ਗੱਲ ਕਰਦੇ, ਤੁਸੀਂ ਕੀ ਕਰੋਗੇ? ਤੁਹਾਡਾ ਕੀ ਅਗਲਾ ਹੈਗਾ ਕਿ ਇੱਥੇ?
ਦੇਖੋ, ਕੱਲ੍ਹ ਉੱਥੇ ਅਸੀਂ ਸਾਰਿਆਂ ਨੇ ਸਲਾਹ ਕੀਤੀ ਹੈ, ਅਸੀਂ ਇਸ ਬਜਟ ਨੂੰ ਕੱਲ੍ਹ ਅਪੋਜ਼ ਕਰਨ ਜਾ ਰਹੇ ਹਾਂ। ਅਸੀਂ ਬਜਟ ਪਾਸ ਨਹੀਂ ਹੋਣ ਦਿਆਂਗੇ ਕੱਲ੍ਹ।
ਬਾਕੀ ਆਪੋਜੀਸ਼ਨ ਸਹਿਮਤ ਹੈ, ਅਕਾਲੀ ਦਲ, ਬੀਜੇਪੀ ਵਾਲੇ?
ਉਹ ਵੀ ਦੇਖੋ, ਉਹ ਉਹਨਾਂ ਦੀ ਪਾਰਟੀ ਲੈਵਲ ਦਾ ਫੈਸਲਾ ਹੈ। ਮੈਨੂੰ ਉਮੀਦ ਹੈ ਕਿ ਉਹ ਵੀ ਕੋਈ ਬਜਟ ਦੇ ਹੱਕ 'ਚ ਨਹੀਂ ਹੋਣਗੇ, ਕਿਉਂਕਿ ਉਹਨਾਂ ਨੂੰ ਵੀ ਬਜਟ ਤੋਂ ਪਹਿਲਾਂ ਬੁਲਾਇਆ ਨਹੀਂ ਗਿਆ, ਨਾ ਉਹਨਾਂ ਨਾਲ ਡਿਸਕਸ ਕੀਤਾ ਗਿਆ। ਮੈਨੂੰ ਉਮੀਦ ਹੈ ਕਿ ਉਹ ਵੀ ਕੱਲ੍ਹ ਅਪੋਜ਼ ਕਰਨਗੇ ਔਰ ਬਜਟ ਜਿਹੜਾ ਪਾਸ ਕਰਨ ਵਾਸਤੇ ਮੈਜੋਰਟੀ ਚਾਹੀਦੀ ਹੈ। ਮੈਜੋਰਟੀ ਉਹਨਾਂ ਕੋਲ ਹੈ ਨਹੀਂ, ਬਿਨਾਂ ਮੈਜੋਰਟੀ ਤੋਂ ਬਜਟ ਪਾਸ ਨਹੀਂ ਕੀਤਾ ਜਾ ਸਕਦਾ।
ਬਜਟ ਜੇ ਪਾਸ ਨਹੀਂ ਹੁੰਦਾ ਤੇ ਇਫੈਕਟ ਹੋਣਗੇ ਕੰਮ ਜਿਹੜੇ ਡਿਵੈਲਪਮੈਂਟ ਦੇ ਸ਼ਹਿਰ ਦੇ ਨੇ?
ਦੇਖੋ, ਅਸੀਂ ਸ਼ਹਿਰ ਦੀ ਡਿਵੈਲਪਮੈਂਟ ਦੇ ਖਿਲਾਫ ਨਹੀਂ। ਅਸੀਂ ਲੋਕਾਂ ਦੇ ਨਾਲ, ਲੋਕਾਂ ਤੋਂ ਵੋਟਾਂ ਲੈ ਕੇ ਜਿੱਤੇ ਹਾਂ, ਲੋਕਾਂ ਨਾਲ ਵਾਅਦਾ ਕੀਤਾ ਹੈ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ। ਅਸੀਂ ਡਿਵੈਲਪਮੈਂਟ ਕਰਾਉਣ ਦੇ ਹੱਕ 'ਚ ਹਾਂ, ਬਟ ਇਸ ਤਰੀਕੇ ਨਾਲ ਇਹ ਡਿਵੈਲਪਮੈਂਟ ਗਲਤ ਤਰੀਕੇ ਨਾਲ ਨਹੀਂ ਕੀਤਾ ਜਾਏਗਾ। ਡਿਵੈਲਪਮੈਂਟ ਹੋਏਗੀ। ਔਰ ਪਿਛਲੇ 2 ਸਾਲ ਜੇ ਇਲੈਕਸ਼ਨ ਨਹੀਂ ਹੋਈ, ਉਦੋਂ ਵੀ ਤੇ ਬਜਟ ਪਾਸ ਹੁੰਦਾ। ਕਮਿਸ਼ਨਰ ਇੱਕ ਕੰਪੀਟੈਂਟ ਅਥਾਰਟੀ ਹੈ, ਕਮਿਸ਼ਨਰ ਆਪਣੇ ਲੈਵਲ ਤੇ ਬਜਟ ਭੇਜ ਸਕਦਾ ਸਰਕਾਰ ਨੂੰ, ਔਰ ਸਰਕਾਰ ਉਹਨੂੰ ਪਾਸ ਕਰ ਸਕਦੀ ਹੈ।
ਜਿਸ ਤਰ੍ਹਾਂ ਮੇਅਰ ਉਹਨਾਂ ਨੇ ਪਾਸ ਕਰ ਲਿਆ, ਮੇਅਰ ਬਣਾ ਲਿਆ, ਉਸ ਤਰ੍ਹਾਂ ਬਜਟ ਵੀ ਗੱਲ ਕਰ
ਦੇਖੋ, ਉਹ ਸਾਡਾ ਕੇਸ ਮਾਨਯੋਗ ਹਾਈ ਕੋਰਟ ਦੇ ਚੱਲ ਰਿਹਾ ਹੈ। ਉਹ ਅੱਜ ਵੀ ਅਸੀਂ ਉਹਨੂੰ ਜਾਅਲੀ ਮੇਅਰ ਡਿਕਲੇਅਰ ਕੀਤਾ। ਮੈਂ ਨਹੀਂ, ਅੱਜ ਸ਼ਹਿਰ ਦਾ ਬੱਚਾ ਬੱਚਾ ਉਹਨੂੰ ਜਾਅਲੀ ਮੇਅਰ ਕਹਿੰਦਾ ਹੈ। ਉਹਨੂੰ ਆਪ ਨੂੰ ਪਤਾ ਹੈ ਕਿ ਉਹਨੇ ਉਤਰ ਜਾਣਾ ਹੈ। ਅੱਜ ਜੋ ਸ਼ਹਿਰ ਦਾ ਹਾਲ ਹੈ, ਜੋ ਉੱਥੇ ਹੋ ਰਹੀ ਹੈ, ਜਿਸ ਲੈਵਲ ਤੇ ਕਾਰਪੋਰੇਸ਼ਨ 'ਚ ਕਰਪਸ਼ਨ ਇਸ ਵੇਲੇ ਹੋ ਰਹੀ ਹੈ, ਸ਼ਹਿਰ 'ਚ ਜਿੰਨੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, ਸਾਡੇ ਕੋਲ ਲੋਕੀ ਆ ਰਹੇ ਨੇ, ਸਾਡੇ ਕੋਲ ਉਹਦੇ ਪ੍ਰੂਫ ਨੇ, ਉਹ ਵੀ ਅਸੀਂ ਜਲਦੀ ਮੀਡੀਆ ਅੱਗੇ ਉਹਨੂੰ ਓਪਨ ਕਰਾਂਗੇ। ਇਹ ਜਿਸ ਤਰੀਕੇ ਨਾਲ ਮੇਅਰ ਬਣਿਆ ਹੈ, ਜਿੰਨੇ ਕੁ ਪੈਸੇ ਜੋ ਵੀ ਮੈਂ ਬਾਅਦ 'ਚ ਉਸ ਓਪਨ ਨਹੀਂ ਕਰਨਾ ਹੋਊਗਾ, ਉਦੋਂ ਤੁਹਾਨੂੰ ਸਾਰਿਆਂ ਨੂੰ ਕਰਾਂਗਾ। ਔਰ ਅੱਜ ਸ਼ਹਿਰ 'ਚ ਇਹ ਕਾਰਪੋਰੇਸ਼ਨ ਜਿੰਨੀ ਕੁ ਕਰਪਸ਼ਨ ਹੋ ਚੁੱਕੀ ਹੈ, ਇਹ ਸਿਰਫ ਤੇ ਸਿਰਫ ਇਹ ਜਾਅਲੀ ਮੇਅਰ ਦੇ ਸਿਰ ਤੇ ਹੋ ਰਹੀ ਹੈ ਔਰ ਇਹ ਆਪ ਇਨਵੋਲਵ ਹੋ ਕੇ ਇਹ ਜਿਹੜੀ ਕਰਪਸ਼ਨ ਕਰ ਰਿਹਾ।
ਅੱਛਾ ਸਰ, ਉਹ ਉਹਨਾਂ ਨੇ, ਬੀਜੇਪੀ ਨੇ ਆਪਣਾ ਲੀਡਰ ਆਫ ਆਪੋਜੀਸ਼ਨ ਵੀ ਚੁਣਤਾ, ਤੁਸੀਂ ਵੀ ਆਪਣਾ ਕੋਈ ਲੀਡਰ ਆਫ ਆਪੋਜੀਸ਼ਨ ਚੁਣ ਰਹੇ ਹੋ?
ਦੇਖੋ, ਅਸੀਂ ਤੇ ਮੈਜੋਰਟੀ 'ਚ, ਅਸੀਂ ਕਿਉਂ ਆਪਣਾ ਆਪੋਜੀਸ਼ਨ ਲੀਡਰ ਚੁਣਾਂਗੇ? ਅਸੀਂ ਤੇ ਆਪਣੇ ਆਪ ਨੂੰ, ਅਸੀਂ ਤੇ ਮੈਜੋਰਟੀ 'ਚ ਹਾਂ, ਅਸੀਂ ਆਪਣਾ ਮੇਅਰ ਬਣਾਵਾਂਗੇ, ਕਾਂਗਰਸ ਪਾਰਟੀ ਮੇਅਰ ਬਣਾਏਗੀ। ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ, ਲੋਕਾਂ ਨੇ ਕਾਂਗਰਸ ਦੇ ਕੌਂਸਲਰ ਜਿਤਾਏ ਨੇ ਔਰ ਕੌਂਸਲਰ ਜਿਹੜਾ ਮੇਅਰ ਹੈ, ਉਹ ਕਾਂਗਰਸ ਦਾ ਬਣੇਗਾ।
ਲੀਡਰ ਆਫ ਆਪੋਜੀਸ਼ਨ ਕੌਣ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਅਸੀਂ ਮੰਨਦੇ ਹੀ ਨਹੀਂ ਜੀ, ਅਸੀਂ ਤਾਂ ਆਪਣਾ ਮੇਅਰ ਹਾਂ। ਕੀ ਜਿਹੜੇ ਆਪੋਜੀਸ਼ਨ 'ਚ ਉਹ ਮੰਨੇਗਾ, ਅਸੀਂ ਆਪੋਜੀਸ਼ਨ 'ਚ ਆਪਣੇ ਆਪ ਨੂੰ ਗਿਣਦੇ ਹੀ ਨਹੀਂ ਹੈ ਜੀ। ਅਸੀਂ ਆਪੋਜੀਸ਼ਨ 'ਚ ਆਪਣੇ ਆਪ ਨੂੰ ਮੰਨਦੇ ਹੀ ਨਹੀਂ। ਜਦ ਅਸੀਂ ਹੈ ਹੀ ਮੈਜੋਰਟੀ 'ਚ, ਤਾਂ ਅਸੀਂ ਆਪਣੇ ਆਪ ਨੂੰ ਆਪੋਜੀਸ਼ਨ 'ਚ ਮੰਨਦੇ ਹੀ ਨਹੀਂ।
ਦੇਖੋ, ਵਿਕਾਸ।